ਯਾਰੋ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਤਾਂ ਇਹ ਇੱਕ ਸੱਪ ਦੀ ਤੁਸੀਂ ਵੀਡੀਓ ਦੇਖ ਸਕਦੇ ਹੋ ਕਿ ATM ਦੇ ਅੰਦਰ ਬੰਦਾ ਵੜਿਆ ਹੋਇਆ ਹੈ ਅਤੇ ਸੱਪ ਉਸ ਦਾ ਪਿੱਛਾ ਨਹੀਂ ਛੱਡਦਾ। ਉਸ ਦੇ ਉੱਤੇ ਇੰਨੀ ਕੁ ਜ਼ਿਆਦਾ ਨਿਗਾਹ ਟਿਕਾ ਕੇ ਰੱਖੀ ਹੋਈ ਹੈ, ਉਸ ਨੂੰ ਮਾਰਨ ਦੀ ਕੋਸ਼ਿਸ਼ ਪੂਰੀ ਕਰ ਰਿਹਾ ਹੈ। ਇਹ ਕਹਾਣੀ ਇੱਦਾਂ ਹੈ ਕਿ ਜਦੋਂ ਬੰਦਾ ਆਪਣੇ ਦੋਸਤ ਦੇ ਨਾਲ ATM ਤੇ ਆਉਂਦਾ ਹੈ ਤਾਂ ਇਹਨਾਂ ਨੂੰ ਸੱਪ ਦਿਖ ਜਾਂਦਾ ਹੈ। ਇਹ ਰੋੜੇ ਮਾਰ ਮਾਰ ਕੇ ਉਸ ਨੂੰ ਮਾਰ ਦਿੰਦੇ ਹਨ। ਦਰਅਸਲ ਇਹ ਨਹੀਂ ਪਤਾ ਕਿ ਉਹ ਸੱਪਣੀ ਹੁੰਦੀ ਹੈ। ਜਦੋਂ ਇਹ ਮਾਰ ਦਿੰਦੇ ਹਨ ਤਾਂ ਇਹ ਸੱਪ ਉਹਨਾਂ ਦੇ ਕੋਲ ਆ ਜਾਂਦਾ ਹੈ। ਇਹਨੂੰ ਵੀ ਮਾਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਇਹ ਸੱਪ ਉਹਨਾਂ ਦੇ ਮਗਰ ਪੈ ਜਾਂਦਾ ਹੈ। ਇੱਕ ਤਾਂ ਭੱਜ ਕੇ ATM ਦੇ ਅੰਦਰ ਵੜ ਜਾਂਦਾ ਹੈ ਅਤੇ ਦੂਜਾ ਭੱਜ ਕੇ ਬਾਜ਼ਾਰ ਕੰਨੀ ਨੂੰ ਚਲਾ ਜਾਂਦਾ ਹੈ। ਤਾਂ ਹੁਣ ਵੀ ਹਲੇ ਵੀ ਦੇਖ ਸਕਦੇ ਹੋ ਕਿ ਤੁਸੀਂ, ਦੂਜਾ ਬੰਦਾ ਰੋੜੇ ਮਾਰਦਾ ਹੈ, ਕਦੇ ਸੋਟੀਆਂ ਮਾਰਦਾ ਹੈ ਕਿ ਇਹ ਭੱਜ ਜਾਵੇ, ਪਰ ਇਹ ਭੱਜਦਾ ਨਹੀਂ। ਦਰਅਸਲ ਹੁੰਦਾ ਸੱਪਾਂ ਦਾ ਜੋੜਾ, ਪਰ ਇਹਨਾਂ ਨੂੰ ਨਹੀਂ ਪਤਾ ਕਿ ਉਹ ਸੱਪਣੀ ਸੀ, ਕਿਉਂਕਿ ਇਹਨਾਂ ਨੇ ਜਦੋਂ ਉਸ ਨੂੰ ਮਾਰ ਦਿੱਤਾ ਤਾਂ ਇਹ ਸੱਪ ਬਹੁਤ ਹੀ ਜ਼ਿਆਦਾ ਪਿੱਛਾ ਕਰਕੇ ਇਹਨਾਂ ਦਾ ਖਹਿੜਾ ਨਹੀਂ ਛੱਡਦਾ। ਸੋ ਜਦੋਂ ਲੋਕ ਇਕੱਠੇ ਹੋ ਜਾਂਦੇ ਹਨ ਤਾਂ ਇਹ ਸੱਪ ਫਿਰ ਉੱਥੋਂ ਚਲਾ ਜਾਂਦਾ ਹੈ, ਕਿਉਂਕਿ ਲੋਕਾਂ ਨੂੰ ਦੇਖ ਕੇ ਜ਼ਿਆਦਾ ਜਣਿਆਂ ਨੂੰ ਫਿਰ ਚਲਾ ਜਾਂਦਾ ਹੈ, ਇਸ ਦਾ ਖਹਿੜਾ ਛੱਡ ਦਿੰਦਾ ਹੈ। ਅਤੇ ਦੋਸਤੋ, ਕਦੇ ਵੀ ਇੱਦਾਂ ਨਹੀਂ ਕਰਨਾ ਚਾਹੀਦਾ, ਸੱਪ ਨੂੰ ਦੇਖ ਕੇ ਉਸ ਨੂੰ ਮਾਰਨਾ ਨਹੀਂ ਚਾਹੀਦਾ, ਜਾਂ ਤਾਂ ਫਿਰ ਆਪਣਾ ਉੱਥੋਂ ਸਾਈਡ 'ਤੇ ਹੋ ਜਾਵੋ। ਤਾਂ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੇਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।